ਜੇ ਜ਼ਿੰਦਗੀ ਦੇ ਵਿੱਚ ਤੇਲ ਵਾਂਗ ਪੀਣ ਵਾਲਾ ਪਾਣੀ ਮੁੱਕ ਜਾਵੇ, ਜਿਹੜੀ ਹਵਾ ਜਿਸ ਵਿੱਚ ਅਸੀਂ ਸਾਹ ਲੈਂਦੇ ਹਾਂ ਉਹ ਮੁੱਕ ਜਾਵੇ, ਫਿਰ ਹਾਲਾਤ ਕਿੱਦਾਂ ਦੇ ਹੋਣਗੇ?
ਦੇਖੋ ਵੀਰੇ, ਮੈਂ ਤਾਂ ਨਾ ਇੱਕ WHO ਆਪਣੇ ਹੈਗੇ ਨਾ ਵਰਲਡ ਹੈਲਥ ਆਰਗੇਨਾਈਜੇਸ਼ਨ, ਮੈਂ ਉਹਨਾਂ ਦੀ ਪੜ੍ਹੀ ਸੀਗੀ ਕਿ ਉਹਨਾਂ ਨੇ ਪੰਜਾਬ ਨੂੰ ਅਲਟੀਮੇਟਮ ਦਿੱਤਾ ਕਿ ਤੁਹਾਡੇ ਕੋਲ 17 ਸਾਲ ਹੀ ਪਾਣੀ ਦਾ ਵਾ।
हमारे water level, ground water level हर साल करीब करीब 75-80 सेंटीमीटर नीचे चली जा रही है।
ਤੇ ਅਸੀਂ ਇੱਕ ਦਿਨ ਤੇਲ ਮੁੱਕ ਕੇ ਤੇ ਇੰਨਾ ਪਰੇਸ਼ਾਨ ਹੋ ਗਏ ਹਾਂ ਅਸੀਂ ਜਾਂ ਸਾਡੇ ਲੋਕ ਆਸੇ-ਪਾਸੇ। ਅਗਰ ਪਾਣੀ ਇੱਕ ਦਿਨ ਆਪਾਂ ਵੈਸੇ ਹੀ ਸੋਚੀਏ ਕਿ ਇੱਕ ਦਿਨ ਪਾਣੀ ਨਾ ਮਿਲੇ ਤਾਂ ਹਾਲ ਕੀ ਹੋਏਗਾ ਸਾਡਾ।
ਬਿਲਕੁਲ
ऊपर की 5 नदियों का एक धरती है, उस 5 नदियों की धरती में भी इस तरह से प्रॉब्लम आ रही है, तो हमें हर लोगों को सोचने की बात आ गया है।
ਤੇ ਆਪਣੇ ਆਉਣ ਵਾਲੇ ਟਾਈਮ 'ਚ ਪਾਣੀ ਖਤਮ ਹੋ ਗਿਆ, ਕੋਈ ਵੀ ਫਸਲ ਨਹੀਂ ਹੋਏਗੀ ਤੇ ਰਾਜਸਥਾਨ ਵਾਲਾ ਕੰਮ ਹੋ ਜਾਏਗਾ।
ਬਿਲਕੁਲ।
ਕਿੱਲੇ 25 2500 25 25 30 30 ਹਜ਼ਾਰ ਨੂੰ ਕਿੱਲੇ ਵਿਕਿਆ ਕਰਨਗੇ, ਜੋ ਅੱਜ ਸਰਦਾਰੀ ਇਹਨਾਂ ਜ਼ਮੀਨਾਂ ਦੇ ਸਿਰ ਤੇ ਹੀ ਆ।
अब ऐसा सिचुएशन पानी का आ जाएगी तो आप जो वहाँ लाइन देख रहे हैं ना, तो लोग कोविड वाली सिचुएशन होगी, लोग मरते हुए सड़कों पर नजर आएंगे।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਅਮਨ ਸਿੰਘ ਤੇ ਤੁਸੀਂ Ludhiana Times ਵੇਖ ਰਹੇ ਹੋ। ਬੀਤੇ ਦਿਨ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਪੈਟਰੋਲ ਪੰਪਾਂ ਦੇ ਉੱਪਰ ਲੋਕਾਂ ਨੇ ਹਾਹਾਕਾਰ ਮਚਾਈ ਕਿਉਂਕਿ ਤੇਲ ਦੀ ਕਿੱਲਤ ਜਿਹੜੀ ਹੈ ਹੋਣ ਦੀ ਗੱਲ ਆਖੀ ਜਾ ਰਹੀ ਸੀ, ਪਰ ਜਿੱਥੇ ਲੋਕਾਂ ਨੂੰ ਇਹ ਫਿਕਰ ਪੈ ਗਿਆ ਕਿ ਉਹ ਆਪਣੇ ਆਪਣੇ ਵਾਹੀਕਲ ਜਿਹੜੇ ਨੇ, ਆਪਣੇ ਆਪਣੇ ਵਾਹਨ, ਉਹਨਾਂ ਦੀ ਟਾਂਕੀ ਫੁੱਲ ਕਰਾ ਲਓ, ਪਰ ਕਿਸੇ ਨੇ ਇਹ ਗੱਲ ਨਹੀਂ ਸੋਚੀ ਕਿ ਤੇਲ ਨਾ ਮਿਲਣ ਕਰਕੇ ਅਜਿਹੇ ਹਾਲਾਤ ਬਣ ਗਏ। ਜੇ ਪੰਜਾਬ ਦੇ ਵਿੱਚ ਜਿਹੜੀਆਂ ਜ਼ਰੂਰੀ ਚੀਜ਼ਾਂ ਨੇ ਜਿਵੇਂ ਕਿ ਹਵਾ, ਪਾਣੀ, ਇਹੀ ਨਾ ਬਚਿਆ ਤਾਂ ਫਿਰ ਸਾਡੇ ਹਾਲਾਤ ਕੀ ਹੋਣਗੇ? ਸੋ ਅੱਜ ਇਸ ਉੱਪਰ ਲੋਕਾਂ ਦੇ ਨਾਲ ਵਿਸ਼ੇਸ਼ ਤੌਰ ਤੇ ਚਰਚਾ ਕਰਾਂਗੇ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਜੇਕਰ ਪੈਟਰੋਲ ਦੀ ਜਗ੍ਹਾ, ਡੀਜ਼ਲ ਦੀ ਜਗ੍ਹਾ ਪੰਜਾਬ ਦਾ ਪੀਣ ਵਾਲਾ ਪਾਣੀ ਮੁੱਕ ਜਾਂਦਾ ਹੈ ਜਾਂ ਜਿਹੜੀ ਹਵਾ ਜਿਸ ਵਿੱਚ ਅਸੀਂ ਸਾਹ ਲੈਂਦੇ ਹਾਂ, ਤਾਂ ਉਸ ਦੇ ਹਾਲਾਤ ਕਿੱਦਾਂ ਦੇ ਹੋਣਗੇ। ਸੋ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ, ਤੁਹਾਡਾ ਨਾਮ?
ਸਤਿ ਸ਼੍ਰੀ ਅਕਾਲ ਜੀ। ਗੁਰਮਨਦੀਪ ਸਿੰਘ।
ਗੁਰਮਨ ਬਾਈ, ਬਾਈਕ ਰੋਜ਼ ਆਉਂਦੇ ਜਾਂਦੇ ਹੋ ਬਾਈਕ ਦੇ ਉੱਪਰ?
ਹਾਂਜੀ, ਰੋਜ਼ ਆਉਂਦੇ ਹਾਂ ਜੀ।
ਕੱਲ ਦੇ ਕੀ ਐਕਸਪੀਰੀਅੰਸ ਨੇ, ਕੱਲ ਦਾ ਤੁਹਾਡਾ ਤਜਰਬਾ ਕਿੱਦਾਂ ਦਾ ਜਦੋਂ ਤੇਲ ਮੁੱਕ ਗਿਆ ਪੰਪਾਂ ਦੇ ਉੱਪਰ, ਉਸ ਬਾਰੇ ਦੱਸੋ ਥੋੜਾ ਜਿਹਾ।
ਕੱਲ੍ਹ ਬਹੁਤ ਔਖਾ ਹੋਇਆ ਜੀ। ਪਹਿਲਾਂ ਪਤਾ ਲੱਗਿਆ ਸੀ ਸ਼ਾਮੀ ਬਈ ਪੰਪਾਂ ਤੋਂ ਤੇਲ ਬੰਦ ਹੋ ਜਾਣੇ ਆ, ਵੀ ਪਵਾ ਲਈਏ ਆਪਾਂ।
ਜੀ ਜੀ ਜੀ
ਕੱਲ੍ਹ ਚਲੋ ਸਵੇਰੇ ਨਹੀਂ ਟਾਈਮ ਲੱਗਿਆ, ਸ਼ਾਮ ਨੂੰ ਜਾਂਦੇ ਹੋਏ ਬਹੁਤ ਭੀੜ ਸੀਗੀ, ਬਹੁਤ ਜ਼ਿਆਦਾ ਭੀੜ।
ਜੀ ਬਾਈ ਜੀ, ਜਿੱਦਾਂ ਕੱਲ ਤੇਲ ਨਹੀਂ ਮਿਲਿਆ ਤਾਂ ਲੋਕਾਂ ਦੇ ਹਾਲਾਤ ਜਿਹੜੇ ਇਦਾਂ ਦੇ ਹੋ ਗਏ, ਲੋਕ ਘਬਰਾ ਗਏ, ਪਰ ਜੇ ਸੋਚਿਆ ਜਾਵੇ ਪੰਜਾਬ ਦਾ ਪੀਣ ਵਾਲਾ ਪਾਣੀ ਜੇ ਮੁੱਕ ਜਾਵੇ, ਉਹ ਨਾ ਮਿਲੇ, ਫਿਰ ਕੀ ਹਾਲਤ ਹੋਏਗੀ?
ਬਹੁਤ ਔਖਾ ਜੀ, ਪਾਣੀ ਤੋਂ ਬਿਨਾਂ ਤਾਂ ਆਪਾਂ ਰਹਿ ਹੀ ਨਹੀਂ ਸਕਦੇ।
ਸੋ ਜ਼ਿਆਦਾ ਜ਼ਰੂਰੀ ਤੇਲ ਹੈ ਕਿ ਪਾਣੀ ਹੈ?
ਪਾਣੀ ਵੀ ਜ਼ਰੂਰੀ ਹੈ ਜੀ, ਉਸ ਹਿਸਾਬ ਨਾਲ ਮੰਨਿਆ ਜਾਵੇ ਤਾਂ ਤੇਲ ਵੀ ਜ਼ਰੂਰੀ ਆ। ਆਉਣ ਜਾਣ ਵਾਲੀ ਮਤਲਬ ਹਰ ਚੀਜ਼ ਹੀ ਚੱਲਦੇ ਆਉਣ ਜਾਣ, ਜਦੋਂ ਆਪਾਂ ਜਾ ਹੀ ਨਹੀਂ ਸਕਾਂਗੇ ਕਿਸੇ ਪਾਸੇ ਅਤੇ ਕਮਾਈ ਕਰਨ ਆਪਾਂ ਬਾਹਰ ਹੀ ਜਾਣਾ ਜੀ, ਠੀਕ ਹੈ ਨਾ।
ਜੇ ਜੀ ਅੱਜ ਦੁਬਾਰਾ ਗਏ ਹੋ ਪੰਪ ਦੇ ਉੱਪਰ, ਕੀ ਹਾਲਾਤ ਦਿਖੇ?
ਅੱਜ ਹੁਣ ਅੱਧਿਆਂ ਦੇ ਪੰਪਾਂ 'ਤੇ ਤਾਂ ਤੇਲ ਹੀ ਖਤਮ ਹੋ ਗਿਆ।
ਓਕੇ
ਹਾਂਜੀ, ਅਤੇ ਕੋਈ ਕੋਈ ਜਿਹੜਾ ਚੱਲਦਾ ਵਾ ਉਹਨਾਂ 'ਤੇ ਵੀ ਲਾਈਨਾਂ ਹੈਗੀਆਂ ਜੀ ਕਾਫੀ ਹਾਲੇ ਵੀ।
ਜੀ, ਠੀਕ ਹੈ ਜੀ, ਸ਼ੁਕਰੀਆ।
ਹਾਂਜੀ।
ਸੋ ਸਾਡੇ ਨਾਲ ਕੁਝ ਹੋਰ ਵੀਰ ਮੌਜੂਦ ਨੇ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ। ਹਾਂਜੀ, ਬਸ ਠੀਕ ਆ ਬਾਈ ਜੀ।
ਹੋਰ ਕਿਵੇਂ ਹੋ, ਠੀਕ ਹੋ? ਲੱਗਦਾ ਜ਼ਰੂਰੀ ਕਾਲ ਆਈ ਹੈ।
ਨਹੀਂ, ਜ਼ਰੂਰੀ ਤਾਂ ਨਹੀਂ, ਨਾਲ ਦੇ ਮੁੰਡਾ ਸੀਗਾ। ਹਾਂਜੀ
ਬਾਈ ਜੀ, ਥੋੜਾ ਜਿਹਾ ਆਪਾਂ ਗਾਂਹ ਕਰ ਲਈਏ, ਕਿਸੇ ਨੂੰ ਕੋਈ ਦਿੱਕਤ ਨਾ ਹੋਵੇ। ਬਾਈ ਜੀ, ਕੱਲ ਪੰਪਾਂ ਦੇ ਉੱਪਰ ਤੇਲ ਖਤਮ ਹੋਇਆ, ਤੁਹਾਡਾ ਐਕਸਪੀਰੀਅੰਸ ਕੀ ਰਿਹਾ ਕੱਲ ਦਾ?
ਹਾਂਜੀ। ਮੇਰੇ ਖਿਆਲ ਨਾਲ ਤਾਂ ਬਾਈ ਗੌਰਮੈਂਟ ਦਾ ਫੈਸਲਾ ਜੋ ਸੀਗਾ ਸਹੀ ਨਹੀਂ ਹੈਗਾ, ਲੋਕ ਪਰੇਸ਼ਾਨ ਹੋ ਰਹੇ ਆ।
ਤੁਸੀਂ ਕੱਲ ਵੈਸੇ ਤੇਲ ਪਵਾਉਣ ਗਏ ਸੀ?
ਹਾਂ, ਤੇਲ ਪਵਾਉਣ ਗਿਆ, ਅੱਧਾ ਪੌਣਾ ਘੰਟਾ ਵੇਟ ਕਰੀ ਰਸਤੇ 'ਚ, ਤੇ ਬਾਅਦ 'ਚ ਜਦੋਂ ਵਾਰੀ ਆਈ ਕਹਿੰਦੇ ਤੇਲ ਖਤਮ ਹੋ ਗਿਆ। ਤੇ ਫਿਰ ਉਹ ਤੋਂ ਬਾਅਦ ਅਗਲੇ ਪੰਪ 'ਤੇ ਗਏ, ਅਗਲੇ ਪੰਪ 'ਤੇ ਦੇਖਿਆ ਉਹ ਤੋਂ ਵੀ ਵੱਡੀ ਲਾਈਨ, ਫਿਰ ਉੱਦਾਂ ਹੀ ਘਰ ਗਏ, ਫਿਰ ਕਿਸੇ ਯਾਰ ਦੋਸਤ ਤੋਂ ਲਿਆ ਵੀ ਚੱਲ ਵੀ ਆਫਿਸ ਜਾਣਾ, ਡਿਊਟੀ ਵਾਲੇ ਆ, ਤੇ ਇੱਦਾਂ ਕੰਮ ਚੱਲਿਆ।
ਬਾਈ ਜੀ, ਵੈਸੇ ਅੱਜ ਕੱਲ੍ਹ ਜੇਕਰ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਜਾਣਾ, ਵਾਹੀਕਲ ਬਹੁਤ ਜ਼ਰੂਰੀ ਹੈ। ਵਾਹਨ ਦੇ ਉੱਪਰ ਅਸੀਂ ਆਉਂਦੇ ਜਾਂਦੇ ਹਾਂ, ਟਰਾਂਸਪੋਰਟੇਸ਼ਨ ਵੀ ਇਹਨਾਂ ਦੇ ਜ਼ਰੀਏ ਹੁੰਦੀ ਹੈ ਔਰ ਤੇਲ ਦੀ ਜ਼ਰੂਰਤ ਬਹੁਤ ਰਹਿੰਦੀ ਹੈ। ਪਰ ਜੇ ਜ਼ਿੰਦਗੀ ਦੇ ਵਿੱਚ ਤੇਲ ਵਾਂਗ ਪੀਣ ਵਾਲਾ ਪਾਣੀ ਮੁੱਕ ਜਾਵੇ, ਜਿਹੜੀ ਹਵਾ ਜਿਸ ਵਿੱਚ ਅਸੀਂ ਸਾਹ ਲੈਂਦੇ ਹਾਂ ਉਹ ਮੁੱਕ ਜਾਵੇ, ਫਿਰ ਹਾਲਾਤ ਕਿੱਦਾਂ ਦੇ ਹੋਣਗੇ?
ਪਾਣੀ ਵੀ ਖਤਮ। ਦੇਖੋ ਵੀਰੇ, ਮੈਂ ਤਾਂ ਨਾ ਇੱਕ WHO ਆਪਣੇ ਹੈਗੇ ਨਾ ਵਰਲਡ ਹੈਲਥ ਆਰਗੇਨਾਈਜੇਸ਼ਨ, ਮੈਂ ਉਹਨਾਂ ਦੀ ਪੜ੍ਹੀ ਸੀਗੀ ਕਿ ਉਹਨਾਂ ਨੇ ਪੰਜਾਬ ਨੂੰ ਅਲਟੀਮੇਟਮ ਦਿੱਤਾ ਕਿ ਤੁਹਾਡੇ ਕੋਲ 17 ਸਾਲ ਹੀ ਪਾਣੀ ਦਾ ਵਾ।
ਜੀ ਜੀ,
ਤੇ ਅਸੀਂ ਇੱਕ ਦਿਨ ਤੇਲ ਮੁੱਕ ਕੇ ਤੇ ਇੰਨਾ ਪਰੇਸ਼ਾਨ ਹੋ ਗਏ ਹਾਂ ਅਸੀਂ ਜਾਂ ਸਾਡੇ ਲੋਕ ਆਸੇ-ਪਾਸੇ। ਅਗਰ ਪਾਣੀ ਇੱਕ ਦਿਨ ਆਪਾਂ ਵੈਸੇ ਹੀ ਸੋਚੀਏ ਕਿ ਇੱਕ ਦਿਨ ਪਾਣੀ ਨਾ ਮਿਲੇ ਤਾਂ ਹਾਲ ਕੀ ਹੋਏਗਾ ਸਾਡਾ।
ਬਿਲਕੁਲ ਬਿਲਕੁਲ
ਤੇ ਸਾਡੇ ਮੇਰੇ ਖਿਆਲ ਨਾਲ ਜੋ ਆਪਾਂ ਝੋਨੇ ਦੀ ਫਸਲ ਆ, ਉਹ ਪੰਜਾਬ ਦੀ ਫਸਲ ਵੀ ਹੈ ਨਹੀਂ। ਸਾਡੀ ਗੌਰਮੈਂਟ ਨੂੰ ਹੁਣ ਸੋਚਣਾ ਚਾਹੀਦਾ ਨਾ ਗਾ ਵੀ ਹਾਂ ਵੀ ਸੋਚਣਾ ਚਾਹੀਦਾ ਵੀ ਜੋ ਝੋਨੇ ਦੀ ਫਸਲ ਜਿਹਦੀ ਲਾਗਤ ਹੀ ਪੰਜਾਬ 'ਚ 10% ਵੀ ਹੈ ਨਹੀਂ, ਉਹ ਪੰਜਾਬ ਸਭ ਤੋਂ ਵੱਧ ਬੀਜ ਰਿਹਾ।
ਵੀ ਇਹਦੇ ਉੱਪਰ ਸੋਚਣਾ ਬਣਦਾ।
ਆਪਾਂ ਯੂਪੀ ਨੂੰ ਲੈ ਲਈਏ, ਸਭ ਤੋਂ ਪਹਿਲਾਂ ਝੋਨਾ ਹੁੰਦੇ ਤੇ ਬਿਹਾਰ 'ਚ ਹੁੰਦੇ ਸੀ, ਉਹਨਾਂ ਦੀ ਹਾਲਤ ਕੀ ਹੋਈ ਪਈ ਆ। ਤੇ ਆਪਣੇ ਆਉਣ ਵਾਲੇ ਟਾਈਮ 'ਚ ਪਾਣੀ ਖਤਮ ਹੋ ਗਿਆ, ਕੋਈ ਵੀ ਫਸਲ ਨਹੀਂ ਹੋਏਗੀ ਤੇ ਰਾਜਸਥਾਨ ਵਾਲਾ ਕੰਮ ਹੋ ਜਾਏਗਾ।
ਬਿਲਕੁਲ
ਕਿੱਲੇ 25 2500, 25 25 30 30 ਹਜ਼ਾਰ ਨੂੰ ਕਿੱਲੇ ਵਿਕਿਆ ਕਰਨਗੇ। ਜੋ ਅੱਜ ਜੇ ਅੱਜ ਸਰਦਾਰੀ ਇਹਨਾਂ ਜ਼ਮੀਨਾਂ ਦੇ ਸਿਰ ਤੇ ਹੀ ਆ, ਉਹਨਾਂ ਤੋਂ ਬਿਨਾਂ ਤਾਂ ਅਸੀਂ ਕੁਝ ਵੀ ਨਹੀਂ ਹੈਗੇ ਜੀ।
ਬਿਲਕੁਲ ਬਿਲਕੁਲ। ਬਾਈ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਵਧੀਆ ਜਾਣਕਾਰੀ ਜਿਹੜੀ ਹੈ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਸੋ ਇਸ ਵੀਰ ਨੇ ਬੜੀ ਵਧੀਆ ਗੱਲ ਦੱਸੀ ਕਿ ਜੇਕਰ ਪੰਜਾਬ ਦੇ ਵਿੱਚੋਂ ਪਾਣੀ ਮੁੱਕ ਜਾਏਗਾ ਤਾਂ ਜ਼ਰੂਰ ਇੱਕ ਨਾ ਇੱਕ ਦਿਨ ਜਿਹੜੀ ਹਾਲਾਤ ਨੇ ਉਹ ਬਹੁਤ ਜ਼ਿਆਦਾ ਬਦ ਤੋਂ ਬੱਤਰ ਹੋ ਜਾਣਗੇ।
Thank you.
ਸੋ ਹੋਰ ਲੋਕਾਂ ਨਾਲ ਵੀ ਗੱਲ ਕਰਾਂਗੇ। ਸੜਕ ਦੇ ਉਸ ਪਾਰ ਇੱਕ ਸਾਡੇ ਬਾਊ ਜੀ ਜਾ ਰਹੇ ਨੇ, ਉਹਨਾਂ ਨਾਲ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ, ਉਹਨਾਂ ਤੋਂ ਉਹਨਾਂ ਦੇ ਜਿਹੜੇ ਵਿਚਾਰ ਨੇ ਉਹ ਜਾਣਨ ਦੀ ਕੋਸ਼ਿਸ਼ ਕਰਾਂਗੇ। Sir, sorry to disturb you, ਸਤਿ ਸ਼੍ਰੀ ਅਕਾਲ।
हाँ, चलो ओके।
ਸਰ, ਤੁਹਾਡਾ ਨਾਮ?
नहीं बोलो, पर्पज बोलिए ना।
सर, कल जो पंप पे तेल की दिक्कत आई, आपने देखा ही होगा न्यूज़ में कि बहुत ज़्यादा लाइन लगी हुई थी, लोग काफ़ी पैनिक हो रहे थे क्योंकि तेल नहीं मिल रहा था। अगर तेल की वजह से इतनी घबराहट हो गई, मान लीजिए अगर पंजाब का पीने वाला पानी ख़त्म हो जाए तो हालात कैसे होंगे? उस पर भी सोचना बनता है ना लोगों का।
बिल्कुल सही बात, मतलब पानी के बारे में।
हाँ जी, उसी का विचार आपसे चाहिए था।
हाँ, नहीं, बहुत अच्छा इन्होंने बोला, बताया जी। जो जिस तरह से आपने तेल के देख लिया कि एक एसेंशियल आइटम है, तो उससे एसेंशियल आइटम आपका पानी है। देखो, ज़िंदगी के लिए क्या चाहिए? एक आपको सांस लेने के लिए हवा चाहिए और अपने बॉडी के शरीर के लिए पानी चाहिए, क्योंकि बॉडी में 75% पानी है और उसको ज़िंदगी के लिए आप इसको यदि आप मिस यूज करोगे, मेरा यही कहना है कि भाई साहब आप लोग जहाँ भी जैसे भी हैं, जितना रिक्वायरमेंट है उतना पानी यूज करें।
ਜੀ।
आपने बहुत ही, आप देखिए हमारे water level, ground water level हर साल करीब करीब 75-80 सेंटीमीटर नीचे चली जा रही है। तो ये अब हम लोगों का एक ड्यूटी, हम लोगों का एक कर्तव्य आ गया है कि हमें इस पानी को बचाव करना चाहिए। यूज करो, अपने हिसाब से यूज करो। सबसे ज़्यादा जो अलार्मिंग सिचुएशन आया पंजाब में आया। ये सोचो पंजाब में ऐसा क्यों हुआ, ये बहुत सोचने जहाँ पर कि 5 नदियों का एक धरती है, उस 5 नदियों की धरती में भी इस तरह से प्रॉब्लम आ रही है। तो हमें हर एक लोगों को सोचने की बात आ गया है, हमें सोचना चाहिए। यदि हर एक प्राणी, हर एक इंडिविजुअल इस पर पानी के बारे में सोच रहे हैं, जिस तरह से पेट्रोल के एक आपको इंडिकेशन आया कि मुश्किल से सबको पता था कि 1-2 दिन में सब प्रॉब्लम सॉल्व हो जाएगी, लेकिन इतना हयोक मच गया था कि लोग एक पेट्रोल से दूसरे पेट्रोल पर लाइन से लाइन किए हुए थे, पूरे दिन दिन भर लाइन में खड़े हुए थे। ऐसा नहीं था कि पेट्रोल बिना ज़िंदगी नहीं चलती, लेकिन वहीं आप जैसा कह रहे हैं कि यदि पानी की आ जाए तो अब ऐसा सिचुएशन पानी का आ जाएगी तो आप जो वहाँ लाइन देख रहे हैं ना, तो लोग कोविड वाली सिचुएशन होगी, लोग मरते हुए सड़कों पर नजर आएंगे।
ਪਾਣੀ ਕੇ ਬਿਨਾਂ।
हाँ, धन्यवाद।
ਧੰਨਵਾਦ ਸਰ, ਬਹੁਤ ਬਹੁਤ ਧੰਨਵਾਦ। ਸੋ ਬਹੁਤ ਵਧੀਆ ਗੱਲ ਜਿਹੜੀ, ਬਹੁਤ ਵਧੀਆ ਜਾਣਕਾਰੀ ਇਹਨਾਂ ਨੇ ਸਾਂਝੀ ਕੀਤੀ ਕਿ ਜੇਕਰ ਪੈਟਰੋਲ ਨੂੰ ਲੈ ਕੇ ਲੋਕਾਂ ਦੇ ਵਿੱਚ ਇੰਨੀ ਘਬਰਾਹਟ ਹੋ ਸਕਦੀ ਹੈ, ਲੋਕ ਇੰਨੇ ਪਰੇਸ਼ਾਨ ਹੋ ਸਕਦੇ ਨੇ, ਪਾਣੀ ਤੋਂ ਬਿਨਾਂ ਤਾਂ ਅੱਧਾ ਦਿਨ ਵੀ ਕੱਢਣਾ ਬਹੁਤ ਮੁਸ਼ਕਿਲ ਹੈ। ਸੋ ਅਸੀਂ ਕੋਸ਼ਿਸ਼ ਕਰੀਏ ਕਿ ਆਲਾ ਦੁਆਲਾ ਸਾਫ਼ ਰੱਖੀਏ, ਪੋਲਿਊਸ਼ਨ ਨਾ ਕਰੀਏ, ਜਿਹੜਾ ਸਾਡੀ ਹਵਾ ਹੈ ਉਸ ਨੂੰ ਸਾਫ਼ ਰੱਖੀਏ ਔਰ ਖਾਸ ਕਰਕੇ ਪੀਣ ਵਾਲਾ ਪਾਣੀ ਹੈ ਉਸ ਨੂੰ, ਚਾਹੇ ਉਹ ਨਹਿਰਾਂ ਦੇ ਜ਼ਰੀਏ ਆਉਂਦਾ, ਚਾਹੇ ਉਹ ਟਿਊਬਵੈੱਲਾਂ ਦੇ ਜ਼ਰੀਏ ਆਉਂਦਾ, ਉਸ ਨੂੰ ਅਸੀਂ ਸਾਫ਼ ਰੱਖੀਏ ਔਰ ਜਿੰਨੀ ਜ਼ਰੂਰਤ ਆ ਓਨਾ ਵਰਤੀਏ, ਕਿਉਂਕਿ ਬੇਵਜ੍ਹਾ excess of everything is bad. ਇੱਕ ਬੜੀ ਪਿਆਰੀ ਗੱਲ ਆਖੀ ਜਾਂਦੀ ਹੈ ਕਿ ਹੱਦ ਤੋਂ ਜ਼ਿਆਦਾ ਜੇਕਰ ਅਸੀਂ ਰੋਟੀ ਵੀ ਖਾ ਲਾਂਗੇ ਤਾਂ ਉਹ ਪੇਟ ਖਰਾਬ ਕਰ ਦਿੰਦਾ। ਇਸ ਲਈ ਕਿਸੇ ਵੀ ਚੀਜ਼ ਨੂੰ ਜੇਕਰ ਤੁਸੀਂ ਅਜਿਹੀਆਂ ਚੀਜ਼ਾਂ ਕਰਦੇ ਹੋ ਤਾਂ ਸੰਕੋਚ ਕਰੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਕਿੱਲਤ ਸਾਨੂੰ ਕਿੰਨੀ ਮਹਿੰਗੀ ਪੈ ਸਕਦੀ ਹੈ। ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਮੈਂ ਅਮਨ ਸਿੰਘ, Ludhiana Times.